ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ, ਆਪਣੇ ਪਾਪਾਂ ਤੋਂ ਮਾਫੀ ਪਾਉਣੀ। ਜ਼ਬੂਰਾਂ ਦੀ ਪੋਥੀ 32 ਅਧਿਆਏ ਦੀ 1 ਆਇਤ। ਅਗਰ ਅਸੀਂ ਪਵਿੱਤਰ ਜੀਵਨ ਜੀਣਾ ਹੈ ਤਾਂ ਖੁਦ ਨੂੰ ਪਰਖਣਾ ਬਹੁਤ ਜ਼ਰੂਰੀ ਹੈ। ਅਸੀਂ ਖੁਦ ਨੂੰ ਵਚਨ ਦੇ ਦੁਆਰਾ ਪਰਖਣਾ ਹੈ। ਅਸੀਂ ਅਗਰ ਖੁਦ ਆਪਣੇ ਆਪ ਨੂੰ ਨਹੀਂ ਪਰਖ ਪਾਵਾਂਗੇ ਕਿ ਸਾਡੇ ਜੀਵਨ ਵਿੱਚ ਕਿੱਥੇ ਕਮੀ ਹੈ, ਕਿਸ ਤਰ੍ਹਾਂ ਸਾਨੂੰ ਸੁਧਰਨ ਦੀ ਜ਼ਰੂਰਤ ਹੈ। ਜਦੋਂ ਅਸੀਂ ਕੋਈ ਗਲਤੀ ਕਰਦੇ ਹਾਂ, ਪਰਮੇਸ਼ਰ ਗਲਤੀ ਨੂੰ ਮਾਫ ਤਾਂ ਕਰਦੇ ਹਨ, ਅਸੀਂ ਉਸ ਗਲਤੀਆਂ ਨੂੰ ਬਾਰ-ਬਾਰ ਨਾ ਕਰੀਏ। ਇਸ ਲਈ ਸਾਨੂੰ ਵਚਨ ਦੁਆਰਾ ਹਮੇਸ਼ਾ ਆਪਣੇ ਜੀਵਨ ਨੂੰ ਪਰਖਣਾ ਚਾਹੀਦਾ ਹੈ। ਤੁਸੀਂ ਧੰਨ ਵਿਅਕਤੀ ਹੋ। ਜਦੋਂ ਇੱਕ ਵਿਅਕਤੀ ਪ੍ਰਭੂ ਯੀਸ਼ੂ ਮਸੀਹ ਉੱਤੇ ਵਿਸ਼ਵਾਸ ਕਰ ਲੈਂਦਾ ਹੈ, ਅਗਰ ਉਸ ਵਿਅਕਤੀ ਦੇ ਪਾਪ ਜੀਵਨ ਵਿੱਚ ਹਨ, ਜੋ ਕੀਤੇ ਹਨ, ਸਭ ਪਾਪਾਂ ਨੂੰ ਮੰਨ ਕੇ ਮਾਫੀ ਮੰਗ ਲੈਂਦਾ ਹੈ, ਯੀਸ਼ੂ ਮਸੀਹ ਦੇ ਨਾਮ ਵਿੱਚ ਮਾਫੀ ਹੋ ਜਾਂਦੀ ਹੈ। ਫਿਰ ਪਰਮੇਸ਼ਰ ਉਸ ਨੂੰ ਸ਼ਮਾ ਕਰ ਦਿੰਦਾ ਹੈ, ਪਾਪਾਂ ਨੂੰ ਮਾਫ ਕਰ ਦਿੰਦਾ ਹੈ। ਫਿਰ ਪਰਮੇਸ਼ਰ ਦੁਬਾਰਾ ਤੁਹਾਡੇ ਪਾਪਾਂ ਨੂੰ ਨਹੀਂ ਵੇਖਦਾ। ਅੱਜ ਵੀ ਜੇ ਲੋਕ ਉਹ ਸੋਚਦੇ ਹਨ ਕਿ ਮੈਂ ਗੁਨਹਗਾਰ ਹਾਂ, ਵਚਨ ਵਿੱਚ ਲਿਖਿਆ ਕਿ ਤੇਰੇ ਪਾਪਾਂ ਨੂੰ ਮੈਂ ਮਾਫ ਕਰ ਦਿੱਤਾ ਹੈ। ਜਦੋਂ ਤੁਸੀਂ ਪਾਪ ਤੋਂ ਮਾਫੀ ਮੰਗ ਲੈਂਦੇ ਹੋ ਤਾਂ ਧਿਆਨ ਰੱਖਣਾ, ਫਿਰ ਦੁਬਾਰਾ ਪਰਮੇਸ਼ਰ ਮੁੜ ਕੇ ਤੁਹਾਨੂੰ ਨਹੀਂ ਪੁੱਛਦਾ ਤੁਸੀਂ ਕਿਹੜੇ ਪਾਪ ਕੀਤੇ ਹਨ। ਅਸੀਂ ਇਸ ਵਚਨ ਵਿੱਚ ਅੱਗੇ ਦੇਖਦੇ ਹਾਂ, ਜਦੋਂ ਤੁਸੀਂ ਯੀਸ਼ੂ ਮਸੀਹ ਦੁਆਰਾ ਪਾਪ ਨੂੰ ਮੰਨ ਲਿਆ, ਪਹਿਲੇ ਵਾਲੇ ਪਾਪ ਪਰਮੇਸ਼ਰ ਮਾਫ ਕਰ ਦਿੰਦਾ ਹੈ। ਜਦੋਂ ਤੁਸੀਂ ਯੀਸ਼ੂ ਮਸੀਹ ਵਿੱਚ ਆ ਜਾਂਦੇ ਹੋ, ਫਿਰ ਪ੍ਰਭੂ ਤੁਹਾਡੇ ਤੋਂ ਇਹੀ ਚਾਹੁੰਦਾ ਹੈ ਕਿ ਦੁਬਾਰਾ ਪਾਪ ਨਾ ਕਰਨਾ, ਬਾਰ-ਬਾਰ ਪਾਪ ਨਾ ਕਰਨਾ। ਪ੍ਰਭੂ ਕਹਿੰਦਾ ਹੈ, ਧੰਨ ਹੈ ਉਹ ਲੋਕ ਜਿਨ੍ਹਾਂ ਨੇ ਆਪਣੇ ਪਾਪਾਂ ਨੂੰ ਮੰਨ ਲਿਆ ਔਰ ਮਾਫੀ ਪ੍ਰਾਪਤ ਕੀਤੀ ਹੈ, ਫਿਰ ਦੁਬਾਰਾ ਪਾਪ ਨਾ ਕਰਨਾ। ਅਗਰ ਤੁਹਾਨੂੰ ਮਾਫੀ ਮਿਲ ਗਈ, ਜੋ ਪਹਿਲਾਂ ਗੁਨਾਹ ਕੀਤੇ ਉਸ ਦਾ ਲੇਖਾ ਪ੍ਰਭੂ ਨਹੀਂ ਲਵੇਗਾ। ਸਵਰਗ ਵਿੱਚ ਨਿਆਂ ਹੋਵੇਗਾ, ਨਿਆਂ ਸਿੰਘਾਸਨ ਦੇ ਸਾਹਮਣੇ ਤੁਸੀਂ ਖੜੇ ਹੋਵੋਗੇ। ਪਰਮੇਸ਼ਰ ਕਿਸੇ ਵੀ ਪਾਪ ਦਾ ਲੇਖਾ ਤੁਹਾਡੇ ਤੋਂ ਨਹੀਂ ਮੰਗੇਗਾ। ਜਦੋਂ ਤੁਸੀਂ ਪ੍ਰਭੂ ਯੀਸ਼ੂ ਮਸੀਹ ਵਿੱਚ ਪਹਿਲਾਂ ਆਉਣ ਤੋਂ ਕੀਤੇ ਸੀ, ਜਦੋਂ ਅਸੀਂ ਯੀਸ਼ੂ ਮਸੀਹ ਨੂੰ ਨਹੀਂ ਸੀ ਜਾਣਦੇ, ਉਸ ਸਮੇਂ ਅਸੀਂ ਹਰੇਕ ਵਿਅਕਤੀ ਨੇ ਸੰਸਾਰ ਦੇ ਅਨੁਸਾਰ ਜੀਵਨ ਬਤੀਤ ਕੀਤਾ, ਸੰਸਾਰ ਦੇ ਅਨੁਸਾਰ ਚੱਲੇ, ਸ਼ੈਤਾਨ ਦੇ ਅਨੁਸਾਰ ਕੰਮ ਕੀਤੇ, ਪਾਪ ਦੇ ਅਧੀਨ ਰਹਿ ਕੇ ਕੰਮ ਕੀਤੇ। ਜਦੋਂ ਅਸੀਂ ਯੀਸ਼ੂ ਮਸੀਹ ਉੱਤੇ ਵਿਸ਼ਵਾਸ ਕਰਦੇ ਹਾਂ, ਅਸੀਂ ਪਰਮੇਸ਼ਰ ਤੋਂ ਮਾਫੀ ਮੰਗਦੇ ਹਾਂ ਆਪਣੇ ਪਾਪਾਂ ਵਾਸਤੇ। ਜਦੋਂ ਅਸੀਂ ਯੀਸ਼ੂ ਮਸੀਹ ਵਿੱਚ ਆ ਜਾਂਦੇ ਹਾਂ, ਉਸ ਤੋਂ ਬਾਅਦ ਜੋ ਪਾਪ ਕਰਦੇ ਹਾਂ ਉਸ ਦਾ ਹਿਸਾਬ ਕਿਤਾਬ ਜਾਂ ਲੇਖਾ ਦੇਣਾ ਹੋਵੇਗਾ। ਆਪਣੇ ਆਪ ਨੂੰ ਪਰਖੋ, ਯੀਸ਼ੂ ਮਸੀਹ ਵਿੱਚ ਆਉਣ ਤੋਂ ਬਾਅਦ ਤੁਹਾਡਾ ਜੀਵਨ ਕਿਸ ਤਰ੍ਹਾਂ ਦਾ ਹੈ। ਪਾਪ ਰਹਿਤ ਹੋਣਾ ਚਾਹੀਦਾ ਹੈ ਤੁਹਾਡਾ ਜੀਵਨ। ਅਗਰ ਕੋਈ ਗਲਤ ਕੰਮ ਹੈ ਤਾਂ ਮਾਫੀ ਮੰਗੋ ਪਰਮੇਸ਼ਰ ਤੋਂ, ਉਸ ਤੋਂ ਬਾਅਦ ਪਾਪ ਨਾ ਕਰੋ। ਇੱਕ ਮਨੁੱਖ ਜਦੋਂ ਆਪਣੇ ਪਾਪਾਂ ਨੂੰ ਮੰਨ ਲੈਂਦਾ ਹੈ, ਪਰਮੇਸ਼ਰ ਦੇ ਸਾਹਮਣੇ ਗਿੜਗੜਾ ਕੇ ਮਾਫੀ ਮੰਗ ਲੈਂਦਾ ਹੈ, ਫਿਰ ਪਰਮੇਸ਼ਰ ਕਹਿੰਦਾ, ਮੈਂ ਤੇਰੇ ਗੁਨਾਹਾਂ ਨੂੰ ਮਾਫ ਕਰ ਦੇਵਾਂਗਾ। ਦਾਊਦ ਨੇ ਵੀ ਆਪਣੇ ਪਾਪ ਪਰਮੇਸ਼ਰ ਦੇ ਸਾਹਮਣੇ ਪ੍ਰਗਟ ਕਰ ਦਿੱਤਾ, ਮੈਂ ਪ੍ਰਭੂ ਪਾਪੀ ਹਾਂ, ਮੈਂ ਪਾਪ ਕੀਤਾ, ਮੈਂ ਆਪਣੇ ਮੰਨ ਲਿਆ ਹੈ। ਫਿਰ ਪ੍ਰਭੂ ਨੇ ਮੇਰੇ ਪਾਪਾਂ ਨੂੰ, ਗੁਨਾਹਾਂ ਨੂੰ, ਮੇਰੇ ਅਧਰਮ ਨੂੰ ਮਾਫ ਕਰ ਦਿੱਤਾ, ਤਾਂ ਮੈਨੂੰ ਆਪਣਾ ਬਣਾ ਲਿਆ। ਜਦੋਂ ਅਸੀਂ ਪ੍ਰਭੂ ਯੀਸ਼ੂ ਮਸੀਹ ਉੱਤੇ ਵਿਸ਼ਵਾਸ ਕਰਦੇ ਹਾਂ, ਸਿਰਫ ਚਰਚ ਜਾਣ ਨਾਲ ਨਹੀਂ ਹੋ ਸਕਦਾ।
ਮੁਕਤੀ ਪਾ ਲਈ, ਪਾਪਾਂ ਛੁਟਕਾਰਾ ਪਾ ਲਿਆ, ਮਨ ਤੋਂ ਮਾਫੀ ਮੰਗਣਾ ਜ਼ਰੂਰੀ ਹੈ। ਚਰਚ ਅਸੀਂ ਇਸ ਲਈ ਜਾਂਦੇ ਹਾਂ, ਪਰਮੇਸ਼ਰ ਦੇ ਵਚਨ ਵਿੱਚ ਅੱਗੇ ਵਧੀਏ, ਅਸੀਂ ਸੰਗਤੀ ਕਰੀਏ, ਇੱਕ ਦੂਜੇ ਨਾਲ ਮਿਲ ਕੇ ਪ੍ਰਭੂ ਵਿੱਚ ਅੱਗੇ ਵਧ ਸਕੀਏ। ਜਦੋਂ ਮੁਕਤੀ ਜਾਂ ਪਾਪਾਂ ਦੀ ਗੱਲ ਆਉਂਦੀ ਹੈ, ਅਸੀਂ ਦੇਖਣਾ ਹੈ ਕਿ ਪਾਪ ਨੂੰ ਜਦੋਂ ਅਸੀਂ ਨਹੀਂ ਮੰਨਦੇ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਤੋਂ ਮਾਫੀ ਨਹੀਂ ਮੰਗਦੇ, ਪ੍ਰਭੂ ਦਾ ਉਧਾਰ ਦਾ ਕੰਮ ਸਾਡੇ ਜੀਵਨ ਵਿੱਚ ਪੂਰਾ ਨਹੀਂ ਹੁੰਦਾ। ਇੱਕ ਮਨੁੱਖ ਨੂੰ ਦਿਲ ਤੋਂ ਪਾਪਾਂ ਵੱਲੋਂ ਮੁੜਨਾ ਬਹੁਤ ਜ਼ਰੂਰੀ ਹੈ। ਅੱਜ ਤੁਸੀਂ ਆਪਣੇ ਪਾਪਾਂ ਨੂੰ, ਗੁਨਾਹਾਂ ਨੂੰ ਮੰਨ ਲਿਆ, ਤੁਹਾਡੇ ਜੀਵਨ ਵਿੱਚ ਉਧਾਰ ਆਇਆ ਹੈ, ਮੁਕਤੀ ਆਈ ਹੈ, ਕੀ ਮਾਫੀ ਮਿਲੀ ਹੈ? ਅਗਰ ਨਹੀਂ ਮਿਲੀ ਤਾਂ ਆਪਣੇ ਘੁਟਨੇ ਤੇ ਬੈਠ ਕੇ ਸਾਰੇ ਪਾਪਾਂ ਤੋਂ ਸ਼ਮਾ ਜਾਂ ਮਾਫੀ ਮੰਗੀਏ ਜੋ ਤੁਸੀਂ ਪਾਪ ਕੀਤੇ ਹਨ। ਤੁਸੀਂ ਸੋਚਦੇ ਹੋਵੋਗੇ ਕਿ ਮੈਂ ਯੀਸ਼ੂ ਮਸੀਹ ਦੇ ਉੱਪਰ ਵਿਸ਼ਵਾਸ ਕਰਦਾ ਹਾਂ, ਪਰ ਮੇਰੇ ਉਧਾਰ ਹੋ ਗਿਆ ਹੈ। ਸਹੀ ਉਧਾਰ ਦਾ ਤਰੀਕਾ ਇਹ ਹੈ ਕਿ ਇੱਕ ਵਿਅਕਤੀ ਦਾ ਯੀਸ਼ੂ ਮਸੀਹ ਉੱਪਰ ਵਿਸ਼ਵਾਸ ਕਰਨ ਤੋਂ ਬਾਅਦ ਆਪਣੇ ਪਾਪਾਂ ਨੂੰ ਮੰਨ ਲੈਣਾ, ਪਾਪਾਂ ਤੋਂ ਪਛਤਾਪ ਕਰਨਾ ਜ਼ਰੂਰੀ ਹੈ। ਤੁਸੀਂ ਆਪਣੇ ਪਾਪਾਂ ਤੋਂ ਪਛਤਾਪ ਨਹੀਂ ਕਰਦੇ, ਇਸੇ ਤਰ੍ਹਾਂ ਹੀ ਚਰਚ ਜਾ ਰਹੇ ਹੋ, ਇਸੇ ਹੀ ਤਰ੍ਹਾਂ ਯੀਸ਼ੂ ਦੇ ਉੱਪਰ ਵਿਸ਼ਵਾਸ ਕਰਦੇ ਮੰਨਦੇ ਹੋ, ਇਹ ਨਹੀਂ ਹੋਵੇਗਾ। ਬਾਈਬਲ ਕਹਿੰਦੀ ਹੈ ਕਿ ਮਨ ਤੋਂ ਵਿਸ਼ਵਾਸ ਕਰਨਾ, ਮੂੰਹ ਤੋਂ ਇਕਰਾਰ ਕਰਨਾ ਬਹੁਤ ਜ਼ਰੂਰੀ ਹੈ। ਇੱਕ ਵਿਸ਼ਵਾਸੀ ਦੇ ਲਈ ਆਪਣੇ ਆਪ ਨੂੰ ਪ੍ਰਭੂ ਦੇ ਹੱਥ ਵਿੱਚ ਦੇਣਾ ਔਰ ਦੇ ਦੇਣਾ ਬਹੁਤ ਜ਼ਰੂਰੀ ਹੈ। ਸਾਡੇ ਜੀਵਨ ਵਿੱਚ ਕਿੱਥੇ ਪਾਪ ਹੈ? ਅਗਰ ਪਾਪ ਵਿੱਚ ਜੀਵਨ ਗੁਜ਼ਾਰ ਰਹੇ ਹੋ, ਪਰਮੇਸ਼ਰ ਸਾਨੂੰ ਪੁੱਛਦਾ ਹੈ, ਮੇਰੇ ਬੇਟੇ, ਮੇਰੀ ਬੇਟੀ, ਕਿ ਜਦੋਂ ਮੈਂ ਆਊਂਗਾ ਤੁਸੀਂ ਮੇਰੇ ਨਾਲ ਜਾਓਗੇ? ਆਪਣੇ ਜੀਵਨ ਨੂੰ ਪਰਖਣਾ ਵਚਨ ਦੇ ਅਨੁਸਾਰ ਪਰਖਣਾ ਹੈ। ਪ੍ਰਭੂ ਕਹਿੰਦਾ ਹੈ, ਧੰਨ ਹੋ ਤੁਸੀਂ ਜਿਸ ਦੇ ਪਾਪ ਸ਼ਮਾ ਹੋ ਗਏ। ਅਗਰ ਤੁਸੀਂ ਧੰਨ ਹੋਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਪਾਪਾਂ ਤੋਂ, ਗੁਨਾਹਾਂ ਤੋਂ ਸ਼ਮਾ ਪਾਉਣੀ ਪਊਗੀ। ਧੰਨ ਹੈ ਉਹ ਵਿਅਕਤੀ ਜਿਸ ਦਾ ਲੇਖਾ ਪਰਮੇਸ਼ਰ ਨਹੀਂ ਲੈਂਦਾ। ਇਸੇ ਤਰ੍ਹਾਂ ਨਾ ਹੋ ਜਾਏ ਕਿ ਤੁਹਾਡਾ ਉਸ ਗੁਨਾਹਾਂ ਦਾ ਲੇਖਾ ਨਿਆਂ ਸਿੰਘਾਸਨ ਦੇ ਸਾਹਮਣੇ ਦੇਣਾ ਨਾ ਪੈ ਜਾਵੇ ਜੋ ਤੁਸੀਂ ਪਹਿਲਾਂ ਕੀਤੇ ਸੀ। ਪਰ ਇਸ ਤਰ੍ਹਾਂ ਨਾ ਹੋਵੇਗਾ। ਜਦੋਂ ਤੁਸੀਂ ਯੀਸ਼ੂ ਮਸੀਹ ਦੇ ਉੱਪਰ ਵਿਸ਼ਵਾਸ ਕਰ ਲੈਂਦੇ ਹੋ, ਸ਼ਮਾ ਮਾਫੀ ਮੰਗ ਲੈਂਦੇ ਹੋ, ਤੁਹਾਡੇ ਸਾਰੇ ਕੰਮਾਂ ਦੇ ਲਈ ਪਰਮੇਸ਼ਰ ਤੁਹਾਨੂੰ ਮਾਫ ਕਰ ਦਿੰਦਾ ਹੈ, ਤੁਹਾਡੇ ਪਾਪਾਂ ਨੂੰ ਮਾਫ ਕਰ ਦਿੰਦਾ ਹੈ, ਇੱਕ ਨਵਾਂ ਜੀਵਨ ਦਿੰਦਾ ਹੈ। ਵਚਨ ਕਹਿੰਦਾ ਹੈ ਤੁਸੀਂ ਨਵੀਂ ਸ੍ਰਿਸ਼ਟੀ ਹੋ। ਤੁਹਾਡਾ ਮਨ ਨਵੇਂ ਸਿਰੇ ਤੋਂ ਕੰਮ ਕਰਨਾ ਚਾਹੀਦਾ ਹੈ। ਤੁਹਾਡਾ ਮਨ ਵਚਨ ਦੇ ਅਨੁਸਾਰ ਚੱਲਣਾ ਚਾਹੀਦਾ ਹੈ। ਤੁਹਾਡੇ ਮਨ ਦੇ ਨਵੇਂ ਹੋ ਜਾਣ ਤੋਂ ਤੁਹਾਡਾ ਚਾਲ ਚੱਲਣ ਬਦਲਦਾ ਜਾਵੇ। ਪਵਿੱਤਰਤਾਈ ਵਿੱਚ ਜੀਵਨ ਜੀਣਾ ਚਾਹੀਦਾ ਹੈ। ਜੋ ਮਨੁੱਖ ਵਚਨਾਂ ਵਿੱਚ ਚੱਲਦਾ ਹੈ, ਉਹ ਪਵਿੱਤਰਤਾਈ ਆਤਮਾ ਦੀ ਅਗਵਾਈ ਵਿੱਚ ਵੱਧਦਾ ਹੈ, ਉਹੀ ਸਵਰਗ ਦੇ ਯੋਗ ਬਣੇਗਾ। ਅੱਜ ਤੁਸੀਂ ਧੰਨ ਹੋ ਤਾਂ ਯੀਸ਼ੂ ਮਸੀਹ ਦੇ ਦੁਆਰਾ, ਅੱਜ ਤੁਹਾਡੀ ਮੁਕਤੀ ਹੋਈ ਤਾਂ ਯੀਸ਼ੂ ਮਸੀਹ ਦੇ ਦੁਆਰਾ। ਉਸ ਦੇ ਕਿਸੇ ਵੀ ਉਪਕਾਰ ਨੂੰ ਨਾ ਭੁੱਲੋ। ਤੁਹਾਡੇ ਜੀਵਨ ਵਿੱਚ ਪਰੇਸ਼ਾਨੀ ਆਵੇ, ਕਿਸੇ ਤਰ੍ਹਾਂ ਦੀ ਵੀ ਮੁਸ਼ਕਲ ਆਵੇ, ਤੁਸੀਂ ਪ੍ਰਭੂ ਦੀ ਤਰਫ ਦੇਖੋ। ਪਰਮੇਸ਼ਵਰ ਤੁਹਾਨੂੰ ਦੇਖਦੇ ਹਨ। ਤੁਹਾਡੀ ਪੁਕਾਰ ਨੂੰ ਸੁਣਨ ਵਾਲਾ ਪਰਮੇਸ਼ਵਰ ਹੈ।
ਤੁਸੀਂ ਮਾਫੀ ਪ੍ਰਭੂ ਤੋਂ ਮੰਗਦੇ ਹੋ ਆਪਣੇ ਪਾਪਾਂ ਵਾਸਤੇ। ਅਗਰ ਤੁਸੀਂ ਮੁਕਤੀ ਪਾ ਲਈ, ਉਸ ਤੋਂ ਬਾਅਦ ਤੁਸੀਂ ਪਾਪ ਵਿੱਚ ਜੀਵਨ ਜਿਉਂਦੇ ਹੋ, ਉਸ ਲਈ ਤਾਂ ਤੁਹਾਨੂੰ ਦੰਡ ਮਿਲੇਗਾ। ਜਦੋਂ ਤੁਸੀਂ ਬਾਰ-ਬਾਰ ਉਸ ਪਾਪ ਨੂੰ ਕਰਦੇ ਹੋ, ਕੋਈ ਮਾਫੀ ਨਹੀਂ। ਆਖਿਰ ਸਮੇਂ ਵਿੱਚ ਨਿਆਂ ਕੀਤਾ ਜਾਵੇਗਾ। ਤੁਸੀਂ ਪਰਮੇਸ਼ਰ ਦੇ ਸਿੰਘਾਸਨ ਦੇ ਸਾਹਮਣੇ ਖੜੇ ਨਹੀਂ ਹੋ ਸਕਦੇ। ਨਰਕ ਦੀ ਅੱਗ ਵਿੱਚ ਪਾ ਦਿੱਤਾ ਜਾਵੇਗਾ। ਆਪਣੇ ਆਪ ਨੂੰ ਵਚਨ ਦੁਆਰਾ ਰੋਜ਼ ਪਰਖਣਾ ਹੈ, ਜਾਂਚਣਾ ਹੈ, ਵਚਨ ਦੇ ਮੁਤਾਬਿਕ ਚੱਲਣਾ ਹੈ। ਅਸੀਂ ਪ੍ਰਭੂ ਦੇ ਸਾਹਮਣੇ ਮਿੱਟੀ ਹਾਂ। ਅਸੀਂ ਮਿੱਟੀ ਹੋਣ ਦੇ ਕਾਰਨ ਪ੍ਰਭੂ ਆਪਣਾ ਪ੍ਰੇਮ ਸਾਨੂੰ ਦਿਖਾਉਂਦਾ ਹੈ। ਪ੍ਰਭੂ ਸਾਨੂੰ ਪਿਆਰ ਕਰਦਾ ਹੈ। ਪਿਆਰ ਕਰਨ ਦੇ ਸਾਡੇ ਅੰਦਰ ਕੀ ਖੂਬੀ ਹੈ? ਸਾਡੇ ਅੰਦਰ ਕੋਈ ਖੂਬੀ ਨਹੀਂ ਸੀ। ਅਸੀਂ ਪਿਆਰ ਦੇ ਯੋਗਿਆ ਵੀ ਨਹੀਂ ਸੀ। ਮਸੀਹ ਨੇ ਆਪਣਾ ਪ੍ਰੇਮ ਸਾਡੇ ਪ੍ਰਤੀ ਦਿਖਾਇਆ, ਯੀਸ਼ੂ ਮਸੀਹ ਨੂੰ ਭੇਜਿਆ। ਯੀਸ਼ੂ ਮਸੀਹ ਦੀ ਮੌਤ ਦੇ ਦੁਆਰਾ ਪਰਮੇਸ਼ਰ ਨੇ ਇਸ ਮਿੱਟੀ ਦੇ ਪ੍ਰਤੀ, ਜਿਸ ਮਿੱਟੀ ਦੀ ਕੋਈ ਕੀਮਤ ਵੀ ਨਹੀਂ ਸੀ, ਉਸ ਮਿੱਟੀ ਨੂੰ ਆਪਣੀ ਕਿਰਪਾ ਦਿਖਾ ਕੇ, ਆਪਣੇ ਸਾਮਰਥ ਅਤੇ ਪ੍ਰੇਮ ਦਿਖਾ ਕੇ ਉਸ ਮਿੱਟੀ ਨੂੰ ਖਰੀਦ ਲਿਆ। ਆਪਣੀ ਜਾਨ ਦੇ ਕੇ, ਆਪਣੇ ਲਹੂ ਦੇ ਦੁਆਰਾ ਸਾਨੂੰ ਖਰੀਦ ਲਿਆ। ਅਸੀਂ ਖੁਦ ਵੀ ਸਮਝ ਕੇ ਚੱਲਣਾ ਹੈ ਕਿ ਅਸੀਂ ਮਿੱਟੀ ਹਾਂ। ਆਪਣੀ ਬੜਾਈ ਨਹੀਂ ਕਰਨੀ, ਵੱਧ ਚੜ੍ਹਾ ਕੇ ਗੱਲ ਨਹੀਂ ਕਰਨੀ। ਸਾਡੇ ਕੋਲ ਜੋ ਕੁਝ ਹੈ, ਪਰਮੇਸ਼ਰ ਦਾ ਦਿੱਤਾ ਹੋਇਆ ਹੈ। ਘਮੰਡ ਨਹੀਂ ਕਰਨਾ। ਘਮੰਡ ਲਈ ਸਾਡੇ ਕੋਲੇ ਕੋਈ ਵੀ ਮੌਕਾ ਨਹੀਂ ਹੈ। ਸਾਨੂੰ ਮੌਕਾ ਪ੍ਰਭੂ ਦਿੰਦਾ ਹੈ, ਇਸ ਮਿੱਟੀ ਦੇ ਪੁਤਲਿਆਂ ਨੂੰ, ਸਾਡੇ ਵਰਗੇ ਲੋਕਾਂ ਨੂੰ, ਜੋ ਅਸੀਂ ਕੁਝ ਵੀ ਨਹੀਂ ਸੀ। ਅਸੀਂ ਪ੍ਰਭੂ ਦੇ ਕੋਲ ਆਪਣੀ ਇੱਛਾ ਦੇ ਨਾਲ ਨਹੀਂ ਆ ਸਕਦੇ, ਆਪਣੀ ਪ੍ਰਾਰਥਨਾ ਦੇ ਨਾਲ ਨਹੀਂ ਆ ਸਕਦੇ, ਆਪਣੀ ਧਾਰਮਿਕਤਾ ਦੇ ਨਾਲ ਨਹੀਂ ਆ ਸਕਦੇ, ਅਸੀਂ ਆਪਣੇ ਚੰਗੇ ਕੰਮਾਂ ਦੇ ਨਾਲ ਪ੍ਰਭੂ ਕੋਲ ਨਹੀਂ ਆ ਸਕਦੇ। ਪ੍ਰਭੂ ਨੇ ਸਾਨੂੰ ਮੌਕਾ ਦਿੱਤਾ ਉਸ ਦੇ ਪੁੱਤਰ ਦੇ ਦੁਆਰਾ ਔਰ ਉਸ ਦੇ ਲਹੂ ਦੇ ਦੁਆਰਾ, ਯੀਸ਼ੂ ਮਸੀਹ ਦੀ ਮੌਤ ਦੇ ਦੁਆਰਾ, ਯੀਸ਼ੂ ਮਸੀਹ ਦੇ ਜੀਵਨ ਦੁਆਰਾ ਅਸੀਂ ਉਸ ਦੇ ਪੁੱਤਰ ਅਖਵਾਏ ਹਾਂ। ਪਰਮੇਸ਼ਰ ਨੇ ਆਪਣੇ ਵਰਗਾ ਸਾਨੂੰ ਬਣਾਇਆ ਹੈ। ਹਰੇਕ ਨੇ ਪਾਪ ਕੀਤਾ ਹੈ, ਪਰਮੇਸ਼ਰ ਦੀ ਮਹਿਮਾ ਤੋਂ ਦੂਰ ਹੈ। ਯੀਸ਼ੂ ਮਸੀਹ ਨੇ ਆਪਣੇ ਆਪ ਨੂੰ ਸਾਡੇ ਲਈ ਕੁਰਬਾਨ ਹੋਣ ਦਿੱਤਾ। ਪ੍ਰਭੂ ਨੇ ਸਾਡੇ ਲਈ ਇੰਨਾ ਕੁਝ ਕੀਤਾ। ਪ੍ਰਭੂ ਨੇ ਸੰਸਾਰਿਕ ਚੀਜ਼ਾਂ ਤੋਂ ਸਾਨੂੰ ਅਲੱਗ ਕੀਤਾ। ਸਾਨੂੰ ਵਾਪਸ ਉਸ ਵਿੱਚ ਨਹੀਂ ਜਾਣਾ, ਨਵੇਂ ਮਨੁੱਖ ਦੀ ਤਰ੍ਹਾਂ ਆਪਣਾ ਜੀਵਨ ਗੁਜ਼ਾਰਨਾ ਹੈ। ਆਪਣੇ ਆਪ ਨੂੰ ਪ੍ਰਭੂ ਅੱਗੇ ਨਮਰ ਕਰੋ ਔਰ ਪ੍ਰਭੂ ਅੱਗੇ ਪ੍ਰਾਰਥਨਾ ਕਰੋ, ਪ੍ਰਭੂ, ਮੈਂ ਮਿੱਟੀ ਹੀ ਹਾਂ, ਮੈਂ ਤੇਰੇ ਸਾਹਮਣੇ ਆਪਣੇ ਆਪ ਨੂੰ ਸਮਰਪਣ ਕਰਦਾ ਹਾਂ। ਜਿਸ ਤਰ੍ਹਾਂ ਤੁਸੀਂ ਪ੍ਰਭੂ ਚਾਹੁੰਦੇ ਹੋ, ਉਸੇ ਤਰ੍ਹਾਂ ਪ੍ਰਭੂ ਮੈਨੂੰ ਬਣਾਓ। ਅਸੀਂ ਆਪਣੇ ਜੀਵਨ ਨੂੰ ਆਪ ਨਹੀਂ ਬਣਾ ਸਕਦੇ। ਹੁਣ ਮੈਂ ਆਪਣਾ ਨਹੀਂ, ਮੈਂ ਤੁਹਾਡਾ ਹਾਂ। ਸਾਨੂੰ ਤੁਸੀਂ ਮੁੱਲ ਲੈ ਕੇ ਬਹੁਤ ਵੱਡੀ ਕੀਮਤ ਚੁਕਾਈ ਹੈ। ਤੁਸੀਂ ਮੈਨੂੰ ਆਪਣਾ ਬਣਾਇਆ ਹੈ। ਮੈਂ ਆਪਣਾ ਜੀਵਨ ਸਭ ਕੁਝ ਤੈਨੂੰ ਦਿੰਦਾ ਹਾਂ। ਆਮੀਨ।